ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਆਸਟ੍ਰੇਲੀਆ ਦੇ ਸਟੱਡੀ ਵੀਜ਼ਾ ਨੂੰ ਲੈ ਕੇ ਕਿ ਇਹ Level ਦੋ ਕੀ ਹੈ, Level ਦੋ ਇਹਦੇ ਵਿੱਚ ਕਿਹੜਾ ਬੱਚਾ ਅਪਲਾਈ ਕਰ ਸਕਦਾ, ਕਿਹੜਾ ਬੱਚਾ ਨਹੀਂ ਅਪਲਾਈ ਕਰ ਸਕਦਾ। ਇਹਨਾਂ ਸਾਰਾ ਸਵਾਲਾਂ ਦੇ ਜਵਾਬ ਦੇਣ ਲਈ ਅੱਜ ਸਾਡੇ ਨਾਲ ਮੌਜੂਦ ਨੇ ਮਿਸਟਰ Vinay Hari ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ ਦੱਸੋ, Level ਦੋ ਕੀ ਚੀਜ਼ ਹੈ ਸਰ, Level ਦੋ ਇਹ?
Level ਦੋ ਮੌਕਾ ਗਰੀਬ ਆਦਮੀ ਵਾਸਤੇ, ਜਿਹਨੇ ਆਪਣਾ ਜਵਾਕ ਆਸਟ੍ਰੇਲੀਆ ਚੜਾਉਣਾ ਸੀ, ਜਿਹਦੇ ਕੋਲ ਫੰਡ ਨਹੀਂ ਸੀ, ਜਿਹੜਾ ਏਜੰਟਾਂ ਨੂੰ ਦੋ ਦੋ ਲੱਖ ਰੁਪਈਆ ਫੰਡਾਂ ਦੇ ਦਿੰਦਾ ਸੀ, ਹੌਸਲਾ ਨਹੀਂ ਸੀ।
ਜੀ ਜੀ ਹੂੰ ਜੀ ਜੀ
ਅੱਜ ਹੌਸਲਾ ਮਿਲ ਗਿਆ, ਹੌਸਲਾ ਦੇ ਦਿੱਤਾ ਆਸਟ੍ਰੇਲੀਅਨ ਗਵਰਨਮੈਂਟ ਨੇ।
ਜੀ
ਅਗਲੇ ਕਹਿੰਦੇ ਫੰਡ ਚਾਹੀਦਾ ਹੀ ਕੋਈ ਹੁੰਦਾ ਕਿ ਜਦੋਂ ਵੀਜ਼ਾ ਅਪਲਾਈ ਹੁੰਦਾ, ਪੰਜ ਸੱਤ ਦਸ ਲੱਖ ਰੁਪਈਆ ਬਾਹਰ ਜਾਣ ਦਾ ਲੱਗਦਾ, ਉਹਨੇ ਕੁ ਪੈਸੇ ਬੰਦਾ ਵੀਜ਼ੇ ਤੋਂ ਬਾਹਰ ਇਕੱਠੇ ਕਰਕੇ ਦੇ ਹੀ ਦਿੰਦਾ।
ਹੂੰ ਬਿਲਕੁਲ ਬਿਲਕੁਲ ਸਰ। ਜੀ
ਅਪਲਾਈ ਕਰਨ ਲਈ ਪਹਿਲਾਂ ਤੀਹ ਲੱਖ ਰੁਪਈਏ ਦੇ ਫੰਡ ਚਾਹੀਦੇ ਸੀ, ਉਹ ਹੁੰਦੇ ਨਹੀਂ ਸੀ, ਜਿਹਦਾ ਟੰਟਾ ਹੀ ਨਿਬੇੜਤਾ ਆਸਟ੍ਰੇਲੀਅਨ ਗਵਰਨਮੈਂਟ ਨੇ।
ਹੂੰ ਜੀ ਜੀ
ਫੰਡ ਦਾ ਰੌਲਾ ਖਤਮ ਹੋਇਆ ਹੀ ਹੋਇਆ, ਨਾਲ ਦੀ ਨਾਲ ਆਈਲੈਟ ਦਾ ਵੀ ਖਤਮ ਹੋ ਗਿਆ।
ਹੂੰ
ਜਿਨ੍ਹਾਂ ਨੇ ਬਾਰ੍ਹਵੀਂ ਦੋ ਹਜ਼ਾਰ ਪੱਚੀ ਚ ਕੀਤੀ ਆ, ਬਿਨਾਂ ਆਈਲੈਟ ਦੇ ਬਿਨਾਂ ਫੰਡ ਦੇ ਫਾਈਲਾਂ ਹੀ ਲਾ ਰਹੇ।
ਜੀ ਹੂੰ ਹੂੰ
ਜਿਹਨੇ ਜਾਣਾ Level ਦੋ ਚ ਅਪਲਾਈ ਕਰ ਲਓ, ਵੀਜ਼ਾ ਆ ਜਾਊਗਾ।
ਇਹਦੀ ਸਰ ਬੇਸਿਕ ਹੋਰ ਕੀ ਕੀ ਰਿਕੁਆਇਰਮੈਂਟ ਰਹਿੰਦੀ ਆ, ਜਿਵੇਂ ਸਕੋਰ ਕਿੰਨੇ ਕੁ ਚਾਹੀਦੇ ਆਪਾਂ ਨੂੰ ਪਲੱਸ ਟੂ ਦੇ ਵਿੱਚ ਪਰਸੈਂਟੇਜ?
ਬਾਰ੍ਹਵੀਂ ਕਲਾਸ ਪਾਸ ਹੋਣੀ ਚਾਹੀਦੀ ਜੀ, ਪੰਜਾਹ ਪਰਸੈਂਟ ਤੁਹਾਡੇ ਨੰਬਰ ਹੋਣੇ ਚਾਹੀਦੇ, ਬਾਕੀ ਤੁਹਾਨੂੰ ਇਤਬਾਰ ਹੋਣਾ ਚਾਹੀਦਾ ਆਪਦੇ ਰੱਬ ਤੇ।
ਜੀ ਜੀ ਜੀ
ਤੁਸੀਂ ਜ਼ਿੰਦਗੀ 'ਚ ਕਿਸੇ ਨਾਲ ਧੱਕਾ ਕੀਤਾ ਹੋਇਆ, ਤੁਸੀਂ ਲੋਕਾਂ ਨੂੰ ਦੁਖੀ ਕਰਦੇ ਹੋ, ਫਿਰ ਤੁਸੀਂ ਦੁਖੀ ਹੋਣਾ।
ਜੀ ਹੂੰ ਹੂੰ ਜੀ
ਜੇ ਤੁਸੀਂ ਚੰਗੇ ਕੰਮ ਕੀਤੇ ਆ, ਰੱਬ ਨੂੰ ਮੰਨਦੇ ਹੋ, ਸਵੇਰੇ ਸ਼ਾਮ ਗੁਰੂ ਘਰ ਜਾਂਦੇ ਹੋ, ਤੁਹਾਡੀ ਆਸਥਾ ਹੈਗੀ ਆ, ਤੁਸੀਂ ਕਿਸੇ ਦਾ ਮਾੜਾ ਨਹੀਂ ਕੀਤਾ, ਫਿਰ ਇਹ ਕੰਮ ਸੌ ਪਰਸੈਂਟ ਹੋਣਾ।
ਹੂੰ ਜੀ ਜੀ ਜੀ। ਤੇ ਸਰ ਇਹ 'ਚ ਕਿਹੜਾ ਬੋਰਡ ਐਕਸੈਪਟੇਬਲ ਹੈ? ਸਾਰੇ ਬੋਰਡ ਐਕਸੈਪਟੇਬਲ ਹੈ ਇਹਦੇ ਵਿੱਚ?
ਸਾਰੇ ਹੀ ਬੋਰਡ ਐਕਸੈਪਟੇਬਲ ਹੈ, ਓਪਨ ਬੋਰਡ ਨਹੀਂ ਐਕਸੈਪਟੇਬਲ।
ਹੂੰ ਠੀਕ ਹੈ ਜੀ।
ਜਿਹਨੇ ਬਾਰ੍ਹਵੀਂ ਪੜ੍ਹ ਕੇ ਕੀਤੀ ਆ, ਸਕੂਲੇ ਕਾਲਜ ਜਾ ਕੇ ਕੀਤੀ ਹੈ, ਉਹਦਾ ਵੀਜ਼ਾ ਲੱਗੇਗਾ।
ਜੀ ਹੂੰ ਜੀ
ਜਿਹਨੇ ਕੋਈ ਪ੍ਰਾਈਵੇਟ ਪੜ੍ਹਾਈ ਕੀਤੀ ਹੈ ਕੋਰਸਪੋਂਡੈਂਸ ਨਾਲ, ਐਨ ਆਈ ਯੂ ਐਸ, ਫਟਰਮ ਫਟਰਮ ਇੱਦਾਂ ਦੇ ਬਹੁਤ ਸਾਰੇ ਬੋਰਡ ਹੁੰਦੇ ਆ, ਓਪਨ ਓਪਨ ਨਾ ਕੀਤੀ ਉਹਦਾ ਨਹੀਂ ਲੱਗਣਾ।
ਹੂੰ ਹੂੰ ਜੀ ਜੀ ਬਿਲਕੁਲ ਸਰ, ਹਾਂਜੀ ਜੀ ਠੀਕ ਹੈ ਜੀ। ਤੇ ਇਹਦੇ 'ਚ ਕੋਈ ਫੰਡ ਦੀ ਰਿਕੁਆਇਰਮੈਂਟ ਸ਼ੋਅ ਨਹੀਂ ਕਰਨੇ, ਕੋਈ ਫੰਡ ਨਹੀਂ ਸ਼ੋਅ ਕਰਨੇ, ਕੋਈ ਆਈਲੈਟਸ, ਕੋਈ ਪੀਟੀ, ਕੁਛ ਨਹੀਂ ਚਾਹੀਦਾ ਇਹਦੇ ਵਾਸਤੇ।
ਅੰਗਰੇਜ਼ੀ ਬੋਲਣੀ ਆਉਂਦੀ ਹੋਣੀ ਚਾਹੀਦੀ, ਲਿਖਣੀ ਆਉਂਦੀ ਹੋਣੀ ਚਾਹੀਦੀ, ਪੜ੍ਹਾਈ ਅੰਗਰੇਜ਼ੀ ਮੀਡੀਅਮ 'ਚ ਹੋਣੀ ਹੈ।
ਜੀ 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 ਬਿਲਕੁਲ।
ਫੰਡ ਨਹੀਂ ਚਾਹੀਦੇ, ਬਟ ਮੰਗਤਾ ਨਹੀਂ ਜਾ ਸਕਦਾ।
ਜੀ ਜੀ
ਕੱਲ੍ਹ ਨੂੰ ਕੋਈ ਮੰਗਤਾ ਕਹੇ ਜੀ ਮੇਰੇ ਕੋਲ ਰੋਟੀ ਹੈ ਨਹੀਂ ਖਾਣ ਨੂੰ, ਕੱਪੜੇ ਹੈ ਨਹੀਂ ਪਾਉਣ ਨੂੰ, ਮੈਨੂੰ ਭੇਜ ਦਿਓ, ਮੈਂ ਵੀ ਬਾਰ੍ਹਵੀਂ ਕੀਤੀ, ਉਹ ਨਹੀਂ ਜਾ ਸਕਦਾ।
ਹੂੰ ਜੀ ਬਿਲਕੁਲ। ਜੀ ਜੀ ਹੂੰ
ਤੁਹਾਡਾ ਘਰ ਬਾਰ ਹੋਣਾ ਚਾਹੀਦਾ ਆਪਦਾ। ਤੁਸੀਂ ਐਮਬੈਸੀ ਨੂੰ ਲਿਖ ਕੇ ਦੇਣਾ ਕਿ ਤੁਹਾਡੀ ਫੀਸ ਕਿੱਥੋਂ ਆਏਗੀ, ਤੁਹਾਡਾ ਮਾਂ ਪਿਓ ਕੰਮ ਕੀ ਕਰਦਾ, ਜੇ ਤੁਹਾਡੇ ਘਰ 'ਚ ਕੋਈ ਰੋਜ਼ਗਾਰ ਹੈਗਾ, ਕੋਈ ਦਾਣਾ ਪਾਣੀ ਦਾ ਸਾਧਨ ਹੈਗਾ, ਤਾਂ ਉਹਦੇ ਕਾਗਜ਼ ਦੇ ਦਿਓ, ਉਹਦੇ ਨਾਲ ਵੀਜ਼ਾ ਲੱਗ ਜਾਏਗਾ।
ਜੀ ਹੂੰ ਹੂੰ ਬਿਲਕੁਲ। ਜੀ ਹੂੰ ਜੀ
ਕਾਗਜ਼ ਸਾਰੇ ਚਾਹੀਦੇ ਆ, ਹਾਂ ਫੰਡ ਨਹੀਂ ਚਾਹੀਦੇ, ਹਾਂ ਆਈਲੈਟ ਨਹੀਂ ਚਾਹੀਦਾ।
ਹੂੰ ਜੀ ਜੀ ਬਿਲਕੁਲ, ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ।
ਇਹ ਤਾਂ ਲਿਖਾ ਕੇ ਦੇ ਦਿਓਗੇ ਨਾ ਸਕੂਲ ਤੋਂ ਕਿ ਤੁਸੀਂ ਬਾਰ੍ਹਵੀਂ ਕੀਤੀ ਹੈ ਤੇ ਬਾਰ੍ਹਵੀਂ ਤੁਸੀਂ ਅੰਗਰੇਜ਼ੀ ਮੀਡੀਅਮ 'ਚ ਕੀਤੀ ਹੈ।
ਹੂੰ ਹੂੰ ਹੂੰ
ਕੁਛ ਨਾ ਕੁਛ ਤਾਂ ਢੰਗ ਤਰੀਕਾ ਚਾਹੀਦਾ।
ਬਿਲਕੁਲ ਬਿਲਕੁਲ।
ਉਹਨਾਂ ਨੇ ਮਾਫ ਕੀਤੀ ਹੈ, ਆਈਲੈਟ ਮਾਫ ਕੀਤੀ ਹੈ, ਉਹਨਾਂ ਨੇ ਫੰਡ ਮਾਫ ਕੀਤੇ ਹੈ।
ਜੀ ਜੀ
ਤੁਸੀਂ ਬੈਂਕ ਸਟੇਟਮੈਂਟ ਦੇਣੀ ਹੈ ਸਾਨੂੰ, ਜਿਹਦੇ 'ਚ ਲੈਣ ਦੇਣ ਹੁੰਦਾ, ਛੇ ਮਹੀਨੇ ਦੀ ਸਟੇਟਮੈਂਟ ਦੇ ਦਿਓ।
ਜੀ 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 ਹੂੰ ਹੂੰ
ਘੱਟੋ ਘੱਟ ਤੁਹਾਡੇ ਸੁੰਨਮਸਾਨ ਤਾਂ ਨਾ ਪਈ ਹੋਵੇ ਨਾ ਖਾਤੇ 'ਚ, ਕੁਛ ਨਾ ਕੁਛ ਆਉਂਦਾ ਜਾਂਦਾ ਹੋਵੇ।
ਬਿਲਕੁਲ ਜੀ ਜੀ ਬਿਲਕੁਲ ਬਿਲਕੁਲ।
ਤੁਹਾਡਾ ਜਿਹੜਾ ਵਪਾਰ ਉਹਦੇ ਪ੍ਰੂਫ ਦੇ ਦਿਓ, ਤੁਹਾਡੇ ਘਰ ਕੋਈ ਨੌਕਰੀ ਕਰਦਾ ਉਹਦੇ ਪ੍ਰੂਫ ਦੇ ਦਿਓ।
ਹੂੰ ਹੂੰ ਹੂੰ
ਨਾਰਮਲ ਜੇ ਕਾਗਜ਼ ਚਾਹੀਦੇ ਆ।
ਜੀ।
ਮੇਨ ਕੰਮ ਰੁਕਦਾ ਸੀ ਫੰਡਾਂ ਦੇ, ਫੰਡ ਵਾਲਾ ਟੰਟਾ ਮੁੱਕ ਗਿਆ।
ਜੀ। ਹਾਂ, ਬਿਲਕੁਲ ਜੀ।
ਜਿਹਨੇ ਅਪਲਾਈ ਕਰਨਾ ਉਹੀ ਜਨਵਰੀ ਇਨਟੇਕ ਅਪਲਾਈ ਕਰਾ।
ਇਹ ਗੋਲਡਨ ਚਾਂਸ ਹੁੰਦਾ ਸਾਰਿਆਂ ਵਾਸਤੇ।
ਇਹ ਸੁਨਹਿਰੀ ਮੌਕਾ ਵਾ ਗਰੀਬ ਬੰਦਿਆਂ ਵਾਸਤੇ।
ਜੀ।
ਅਮੀਰ ਬੰਦਾ ਤਾਂ ਫਿਰ ਵੀ ਚੱਲ ਜੂਗਾ, ਅਗਲਾ ਰੁਪਈਏ ਨਾਲ ਵੀ ਖਰੀਦ ਲੂਗਾ।
ਬਿਲਕੁਲ ਜੀ, ਬਿਲਕੁਲ। ਹੂੰ।
ਗਰੀਬ ਬੰਦਾ ਕਿੱਥੇ ਜਾਊਗਾ ਜੀ?
ਜੀ ਜੀ।
ਨਾ ਅਗਲੇ ਕੋਲ ਤੀਹ ਪੈਂਤੀ ਲੱਖ ਰੁਪਈਆ ਹੋਵੇ ਸ਼ੋਅ ਕਰਨ ਨੂੰ।
ਬਿਲਕੁਲ। ਜੀ ਜੀ।
ਅਸੀਂ ਥੋੜੇ ਪੈਸਿਆਂ 'ਚ ਭੇਜਦੇ ਪਏ।
ਜੀ।
ਜਿਹਦੇ ਕੋਲ ਨਹੀਂ ਹੈਗੇ ਉਹਦੇ ਅੱਧੇ ਲੈ ਲਈਦੇ ਆ, ਕਿਸੇ ਦੀਆਂ ਕਿਸ਼ਤਾਂ ਕਰਾ ਦਈਦੀਆਂ, ਕਿਸੇ ਦੀ ਸਕਾਲਰਸ਼ਿਪ ਲੈ ਲਈਦੀ ਆ।
ਜੀ ਜੀ। ਜੀ। ਹੂੰ ਹੂੰ।
ਇਹ ਤਾਂ ਢੰਗ ਤਰੀਕਾ ਵਾ ਕਿਸੇ ਦਾ ਘਰ ਵਸਾਉਣ ਦਾ।
ਜੀ।
ਜਦੋਂ ਕਿਸੇ ਦਾ ਕੰਮ ਕਰਨਾ, ਅਸੀਂ ਰੀਜ਼ਨ ਲੱਭਦੇ ਹਾਂ ਯਾਰ ਕਿੱਦਾਂ ਕਰੀਏ।
ਬਿਲਕੁਲ। ਜੀ ਬਿਲਕੁਲ ਸਰ।
ਮਨਾ ਕਰਨਾ ਤਾਂ ਬੜਾ ਸੌਖਾ।
ਹੂੰ, ਬਿਲਕੁਲ ਸਰ।
ਅੱਜ ਆਸਟ੍ਰੇਲੀਅਨ ਗਵਰਨਮੈਂਟ ਨੇ ਮੌਕਾ ਦਿੱਤਾ ਹੈ, ਇਹ ਮੌਕਾ ਭਾਰਤੀਆਂ ਨੂੰ ਦਿੱਤਾ।
ਜੀ। ਹੂੰ।
ਇਹ ਉਹਨਾਂ ਜਵਾਕਾਂ ਲਈ ਹੈ ਜਿਨ੍ਹਾਂ ਦੇ ਗੈਪ ਨਹੀਂ ਹੈਗਾ।
ਬਿਲਕੁਲ।
ਸਾਰਾ ਦਿਨ ਉਹੀ ਲੋਕ ਫੋਨ ਕਰੀ ਜਾਂਦੇ ਵੀ ਜਿਨ੍ਹਾਂ ਦਾ ਗੈਪ ਹੈਗਾ।
ਹੂੰ, ਗੈਪ ਹੈਗਾ, ਬਿਲਕੁਲ।
ਸਟੱਡੀ ਗੈਪ ਨਹੀਂ ਹੋਣਾ ਚਾਹੀਦਾ ਤੁਹਾਡਾ।
ਜੀ।
ਲੋਕੀ ਕਹਿੰਦੇ ਗੈਪ ਮੈਂ ਪੂਰਾ ਕਰ ਲਿਆ।
ਹੂੰ।
ਕਿੱਦਾਂ ਪੂਰਾ ਕਰ ਲਿਆ ਤੂੰ?
ਜੀ।
ਦਸਵੀਂ, ਬਾਰ੍ਹਵੀਂ, ਬਾਰ੍ਹਵੀਂ ਤੋਂ ਬਾਅਦ ਤੇਰ੍ਹਵੀਂ, ਚੌਦ੍ਹਵੀਂ, ਪੰਦਰ੍ਹਵੀਂ ਹੈਗੀ ਹੈ।
ਹੂੰ ਹੂੰ। ਜੀ ਬਿਲਕੁਲ।
ਜੇ ਤੁਸੀਂ ਬਾਰ੍ਹਵੀਂ ਤੋਂ ਬਾਅਦ ਬੈਚਲਰ ਕੀਤੀ ਹੈ ਰੈਗੂਲਰ, ਫਿਰ ਤੁਸੀਂ ਅੱਗੇ ਜਾ ਸਕਦੇ ਜੇ।
ਹੂੰ, ਬੈਚਲਰ ਕੀਤੀ ਹੈ ਜੀ। ਜੀ। ਜੀ।
ਤੁਸੀਂ ਕਹੋ ਬਾਰ੍ਹਵੀਂ ਤੋਂ ਬਾਅਦ ਮੈਂ ਇੱਕ ਸਾਲ ਦੀ ਬੀਏ ਕਰ ਲਈ, ਹੁਣ ਮੇਰਾ ਗੈਪ ਨਹੀਂ ਹੈਗਾ।
ਹੂੰ। ਜੀ।
ਕਿੱਦਾਂ ਗੈਪ ਨਹੀਂ ਹੈਗਾ?
ਹੂੰ ਹੂੰ ਹੂੰ।
ਗੈਪ ਉਹ ਗਿਣਿਆ ਜਾਂਦਾ ਜਿਸ ਗੈਪ ਦੇ ਵਿੱਚ ਤੁਹਾਡੇ ਕੋਲ ਕਾਗਜ਼ਾਤ ਹੈ ਨਹੀਂ।
ਜੀ ਜੀ।
ਜੇ ਤੁਸੀਂ ਬੈਚਲਰ ਸ਼ੁਰੂ ਕੀਤੀ ਤਾਂ ਬੈਚਲਰ ਖਤਮ ਕਰੋ। ਹੁਣ ਖਤਮ ਕਰੋਗੇ ਫੇਰ ਤੁਹਾਡਾ ਸਟੱਡੀ ਗੈਪ ਨਹੀਂ ਗਿਣਿਆ ਜਾਊ।
ਬਿਲਕੁਲ। ਜੀ। ਹੂੰ ਹੂੰ ਹੂੰ। ਜਿਹਨੇ ਵੀ ਅਪਲਾਈ ਕਰਨਾ ਉਹ ਦੋ ਹਜ਼ਾਰ ਪੱਚੀ ਪਾਸਪੋਰਟ ਅਪਲਾਈ ਕਰ ਸਕਦੇ ਆ।
ਅਸੀਂ ਦੋ ਹਜ਼ਾਰ ਪੱਚੀ ਵਾਲੇ ਦਾ ਲਵਾ ਰਹੇ ਹਾਂ ਜੀ, ਚੌਵੀ ਵਾਲੇ ਨੂੰ ਰਾਮ ਰਾਮ, ਅਸੀਂ ਉਹਦਾ ਕੰਮ ਨਹੀਂ ਕਰਾ ਸਕਦੇ ਜੀ।
ਜੀ। ਜੀ ਸਰ।
ਜਿਹਨੇ ਪੱਚੀ ਕੀਤੀ ਉਹਦਾ ਕੰਮ ਹੋਣਾ, ਜਿਹਦਾ ਕੰਮ ਹੋਣਾ ਉਹਨੂੰ ਫੜੀਏ।
ਜੀ। ਬਿਲਕੁਲ ਸਰ।
ਜਿੱਥੋਂ ਸ਼ੋਹਰਤ ਮਿਲਣੀ ਹੈ, ਸ਼ੋਭਾ ਮਿਲਣੀ ਕਰੀਏ, ਜਿੱਥੋਂ ਨਿੰਦਾ ਮਿਲਣੀ ਕੱਲ੍ਹ ਨੂੰ ਲੋਕਾਂ ਨੇ ਗਾਲਾਂ ਕੱਢਣੀਆਂ, ਕੀ ਫਾਇਦਾ ਉਹਨੂੰ ਛੇੜਨ ਦਾ ਜੀ?
ਹੂੰ। ਜੀ। ਬਿਲਕੁਲ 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 ਸਰ। ਜਿਹਨੇ ਵੀ ਅਪਲਾਈ ਕਰਨਾ ਸਾਨੂੰ ਮੋਹਾਲੀ, ਚੰਡੀਗੜ੍ਹ ਆ ਕੇ ਮਿਲੇ ਜੀ।
ਲਿਮਿਟਿਡ ਸੀਟਾਂ ਵਾ ਜੀ।
ਜੀ।
ਜਿਹਨੇ ਜਾਣਾ ਨਵੰਬਰ 'ਚ ਅਪਲਾਈ ਕਰੂਗਾ, ਫੇਰ ਉਹ ਜਨਵਰੀ 'ਚ ਚੜੂਗਾ।
ਹੂੰ। ਜੀ। ਬਿਲਕੁਲ ਸਰ। ਹੂੰ।
ਮੁੜ ਕੇ ਪਤਾ ਨਹੀਂ ਇਹ ਬੈਂਡ ਰਹਿਣੇ ਨਹੀਂ ਰਹਿਣਾ, ਰੂਲ ਚੇਂਜ ਹੋ ਜਾਣਾ।
ਹੂੰ। ਜੀ।
ਜਿਹਨੇ ਜਾਣਾ ਸਾਡੇ ਕੋਲ ਮੋਹਾਲੀ ਆ ਕੇ ਅਪਲਾਈ ਕਰੇ, ਅਸੀਂ ਉਹਦਾ ਆਫਰ ਲੈਟਰ ਮੰਗਾਵਾਂਗੇ, ਅਸੀਂ ਉਹਦਾ ਢੰਗ ਤਰੀਕੇ ਨਾਲ ਕਾਲਜ ਕੋਲਜ ਪੁੱਛਾਂਗੇ ਉਹਨੂੰ ਕੀ ਕਰਨਾ, ਉਦੋਂ ਅਪਲਾਈ ਕਰਾਂਗੇ, ਜਦੋਂ ਵੀਜ਼ਾ ਆ ਜਾਊਗਾ ਰੁਪਈਏ ਲੈ ਲਾਂਗੇ ਉਹਦੇ।
ਜੀ। ਜੀ। ਬਿਲਕੁਲ। ਹੂੰ। ਜੀ। ਜੀ। ਜਿਨ੍ਹਾਂ ਨੇ ਅਪਲਾਈ ਕਰਨਾ ਆਪਾਂ ਨੂੰ ਮੈਕਸੀਮਮ ਦਾ ਮੈਕਸੀਮਮ ਆਪਾਂ ਨੂੰ ਕਿੰਨੇ ਕੁ ਟਾਈਮ ਹੈਗਾ ਅਪਲਾਈ ਕਰਨ?
ਸਾਡੇ ਕੋਲ ਟਾਈਮ ਕੀ, ਮਤਲਬ ਸੀਟਾਂ ਲਿਮਟਿਡ ਹੈ, ਕਿਸੇ ਕਾਲਜ ਕੋਲ ਪੰਜਾਹ ਆ, ਕਿਸੇ ਕੋਲ ਸੌ ਆ।
ਜੀ। ਜੀ।
ਜਿੱਦਾਂ ਜਿੱਦਾਂ ਕੋਈ ਸਾਡੇ ਕੋਲ ਆਈ ਜਾਂਦਾ, ਅਸੀਂ ਨਾਲ ਦੀ ਨਾਲ ਉਹਦੀ ਸੀਟ ਬੁੱਕ ਕਰੀ ਜਾਂਦੇ।
ਠੀਕ ਹੈ ਜੀ।
ਜਿਹਨੇ ਵੀ ਜਾਣਾ, ਜਿਹਨੇ ਵੀ ਇਹ ਵੀਡੀਓ ਦੇਖ ਲਿਆ, ਆ ਜਾਵੇ ਸਾਡੇ ਕੋਲ ਕੱਲ੍ਹ ਸਵੇਰੇ ਆ ਜਾਵੇ, ਆ ਕੇ ਤਾਂ ਅਪਲਾਈ ਕਰ ਲਵੇ।
ਜੀ। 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 ਠੀਕ ਹੈ ਜੀ। ਬਾਕੀ ਸਰ ਆਪਣਾ ਦੱਸੋ, ਸੰਡੇ ਨੂੰ ਵੀ ਆਪਣਾ ਆਪਣਾ ਆਫਿਸ ਓਪਨ ਹੈ ਜੀ?
ਆਪਾਂ ਐਤਵਾਰ ਵੀ ਖੁੱਲ੍ਹੇ ਹਾਂ ਜੀ, ਸ਼ਾਮੀ ਛੇ ਵਜੇ ਤੱਕ ਸਾਡਾ ਦਫ਼ਤਰ ਹੁੰਦਾ।
ਜੀ। ਜੀ।
ਕਿਸੇ ਨੇ ਵੀ ਆਉਣਾ ਸਵੇਰੇ ਦਸ ਵਜੇ ਤੋਂ ਛੇ ਵਜੇ ਦੇ ਵਿੱਚ ਆਵੇ, ਆਪਦੇ ਰੀਜਨਲ ਕਾਗਜ਼ ਨਾਲ ਲੈ ਕੇ।
ਜੀ। ਜੀ, ਠੀਕ ਹੈ ਸਰ। ਸਤਿ ਸ਼੍ਰੀ ਅਕਾਲ ਸਰ।
ਧੰਨਵਾਦ ਜੀ ਤੁਹਾਡਾ।